ਤੁਸੀਂ ਜੁੜੇ ਹੋ ਜੀ ਚੈਨਲ India Crime News ਦੇ ਨਾਲ। ਚੈਨਲ India Crime News ਦੇ ਆਪ ਜੀ ਦਾ ਸਵਾਗਤ ਕਰਦੇ ਹਾਂ। ਬਟਾਲਾ ਸ਼ਹਿਰ ਤੋਂ ਇੱਕ ਤਾਜ਼ੀ ਖਬਰ ਸਾਹਮਣੇ ਆ ਰਹੀ ਹੈ। ਪੈਟਰੋਲ ਪੰਪਾਂ ਤੇ ਮਚਿਆ ਹੜਕੰਪ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੈਟਰੋਲ ਪੰਪ ਦੇ ਉੱਤੇ ਹੜਕੰਪ ਮਚ ਚੁੱਕਿਆ ਹੈ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਲੋਕੀ ਤੇਲ ਪਾਉਣ ਨੂੰ ਪੈ ਰਹੇ ਆ, ਧੱਕਮ ਧੱਕੀ ਹੋ ਰਹੀ ਹੈ, ਧੱਕਾ ਹੋ ਰਿਹਾ। ਤੁਸੀਂ ਸਾਡੀ ਖਬਰ ਦੇ ਵਿੱਚ ਦੇਖ ਸਕਦੇ ਹੋ, ਬਟਾਲਾ ਸ਼ਹਿਰ ਤੋਂ ਇੱਕ ਬ੍ਰੇਕਿੰਗ ਨਿਊਜ਼ ਸਾਹਮਣੇ ਆ ਰਹੀ ਹੈ। ਬਟਾਲਾ ਸ਼ਹਿਰ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕੈਮਰਾ ਪਰਸਨ ਨਿਰਮਲ ਦੀ ਖਾਸ ਰਿਪੋਰਟ। ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ। ਧੰਨਵਾਦ।
ਤੁਸੀਂ ਦੇਖ ਸਕਦੇ ਹੋ।
ਭਰ ਗਿਆ, ਭਰ ਗਿਆ, ਭਰ ਗਿਆ।
ਭਾਜੀ, ਕੀ ਗੱਲ ਆ, ਇੱਥੇ ਏਡੀ ਲੰਮੀ ਲਾਈਨਾਂ ਕਾਹਲੀ ਲੱਗੀਆਂ ਨੇ ਭਾਜੀ?
ਬਸ ਉਹ ਜਿਹੜੇ ਕਾਲੇ ਕਾਨੂੰਨ ਆ ਜਿਹੜੇ ਉਹਨੇ ਕੀਤੇ ਆ, ਉਹਨਾਂ ਦੇ ਮਕਾਨ ਹੋਣ ਦੀ ਜਿਹੜੇ ਸਾਰਾ ਕੁਝ ਗੱਡੀਆਂ ਰੋਕੀਆਂ।
ਕੀ ਗੱਲ, ਤੇਲ ਨਹੀਂ ਮਿਲਦਾ ਪਿਆ?
ਨਹੀਂ, ਤੇਲ ਤੇ ਮਿਲਣ ਡਿਆ ਜੀ। ਹੁਣ ਜਿਹੜੀਆਂ ਜ਼ਰੂਰਤਾਂ ਉਹ ਤੇ ਪੂਰੀਆਂ ਕਰਨੀਆਂ, ਸਰਕਾਰਾਂ ਦਾ ਕੀ ਹੈ, ਜਦੋਂ ਮਰਜ਼ੀ ਕੰਮ ਕਰਾ ਕਰ ਲੈਂਦੀਆਂ। ਵੱਜਾ ਨਹੀਂ, ਕਾਨੂੰਨ ਹੀ ਪਹਿਲੀ ਵਾਰੀ ਨਿਕਲੇ ਆ। ਭੈਣ ਚੋ ਮੋਟਰਸਾਈਕਲ ਵਾਲੇ ਮਾਰਤਾ, ਗੱਡੀ ਵਾਲੇ ਨੇ ਮਾਰਤਾ, 7 ਲੱਖ ਦਾ ਜਾਨ ਭੈਣ ਚੋ 10 ਸਾਲ ਕੈਦ ਕਿੰਨੇ ਕਰਾਉਣੀ ਆ? ਸਾਲਾ ਥੱਲੇ ਨੂੰ ਰੋਜ਼ ਹੀ ਕੋਈ ਆਇਆ ਰਹਿੰਦਾ ਵਾ। ਸਾਲਾ ਪਿੱਛੇ ਫੜ ਯਾਰ। ਇੱਧਰ ਬਸ ਕਰ ਹੁਣ ਮੇਰਾ ਸਬਰ ਦਾ ਬੰਦ।
ਆ ਗੱਡੀ ਚੱਲੀ ਪਛਾਣ।
ਹਾਂਜੀ ਭਾਜੀ, ਕੀ ਨਾਂ ਹੈ ਆਪਣਾ ਭਾਜੀ?
ਮੇਰਾ ਨਾਮ ਬਿੱਟੂ ਜੀ।
ਹਾਂਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਸਨਈਏ ਦੇ।
ਤੇ ਕੀ ਗੱਲ ਹੋ ਗਈ, ਬੜੀਆਂ ਲੰਮੀਆਂ ਕਤਾਰਾਂ ਲੱਗੀਆਂ ਨੇ?
ਜੀ, ਹੜਤਾਲ ਚੱਲਦੀ ਪਈ ਆ।
ਹਾਂਜੀ ਹਾਂਜੀ।
ਡਰਾਈਵਰ ਲੋਕਾਂ ਦੀ।
ਹਾਂਜੀ।
ਤੇ ਭਾਜੀ, ਤੇਲ ਅੱਧੇ 2-4 ਦਿਨ ਮਿਲਣਾ ਨਹੀਂ ਆ।
ਅੱਛਾ ਜੀ।
ਭਾਜੀ, ਆਪਾਂ ਆਪਣਾ ਤੇਲ ਪਵਾਉਂਦੇ ਆ।
ਠੀਕ ਆ।
ਹਾਂਜੀ।
ਇਹ ਮਤਲਬ ਕਿ ਲਾਈਨਾਂ, ਮਤਲਬ ਕਿ ਪੰਪ ਤੇ ਤਾਂ ਬਹੁਤ ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਲੋਕੀ ਤੇ ਲੜ ਝਗੜ ਕੇ ਤੇਲ ਲੈ ਰਹੇ ਨੇ।
ਇਹ ਮੋਦੀ ਦੇ ਸਿਆਪੇ ਜੀ।
ਹਾਂਜੀ।
ਇਹ ਮੋਦੀ ਦੇ ਸਿਆਪੇ ਆ।
ਮੋਦੀ ਦੀ ਮਕਾਨ ਹੋਣ ਡਈ ਆ।
ਮੋਦੀ ਦੀ ਮਕਾਨ ਹੋਣ ਡਈ ਹੈ ਜੀ।
ਮੋਦੀ ਦੀ ਮਕਾਨ ਹੋਣ ਡਈ ਬਾਬਾ ਜੀ। ਉਹਨੇ ਸਾਲੇ ਨੇ ਇੱਕ 10 ਸਾਲ ਦੀ ਸਜ਼ਾ ਭੈਣ ਚੋਦ ਨੇ ਕਹਿਤੀ ਆ ਵੱਡੇ ਗੱਡੀਆਂ।
India crime news, जुल्म के खिलाफ जंग। आप देख रहे हैं India Crime News.